ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਨਵੇਂ ਡਿਜ਼ਾਈਨ ਦਾ ਆਪਾਂ ਪੱਥਰ ਤੋਪੇ ਦਾ ਸੂਟ ਬਣਾਇਆ ਹੁਣ, ਤੇ ਉਹ ਬਣਿਆ ਇਸ ਤਰ੍ਹਾਂ। ਆ ਬਾਹਾਂ ਦਾ ਡਿਜ਼ਾਈਨ ਹੈ ਤੇ ਆਪਾਂ ਇਹ ਘੇਰੇ ਤੇ ਬੇਲ ਪਾਈ ਹੈ, ਵਿੱਚ ਨਿੱਕੇ ਨਿੱਕੇ ਬੂਟੀਆਂ ਪਾਈਆਂ ਨੇ। ਇਹਦੇ ਵਾਸਤੇ ਆਪਾਂ ਨੇ ਜੋ ਵੀ ਧਾਗਾ ਵਰਤਿਆ, ਐਂਕਰ ਦੀਆਂ ਗੁੱਟੀਆਂ ਜਾਂ ਰੰਗੋਲੀ ਦੀਆਂ ਦੋ ਪਾਈਆਂ ਨੇ ਮੈਂ, ਇੱਕ ਪੈਨ ਤੇ ਕੈਂਚੀ, ਸੂਈ ਤੇ ਆਹ ਮੋਤੀ। ਤੇ ਇਹ ਆਪਾਂ ਨੇ ਬਣਾਇਆ, ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ ਬਣਾਉਣਾ। ਤੇ ਮੇਰੀਆਂ ਭੈਣਾਂ ਵਾਸਤੇ ਆਪਾਂ ਇਹ ਨਵਾਂ ਡਿਜ਼ਾਈਨ ਲਿਆਂਦਾ। ਤੇ ਮੈਂ ਹੁਣ ਇਹ ਇੰਨਾ ਬਾਂਹ ਬਣਾ ਰੱਖੀ ਹੈ, ਮਤਲਬ ਇਹ ਦੱਸਣ ਵਾਸਤੇ ਥੋੜ੍ਹਾ ਜਿਹਾ ਰੱਖਿਆ ਹੋਇਆ। ਤੇ ਆਪਾਂ ਪਹਿਲਾਂ ਪੱਤੇ ਤੋਂ ਸਟਾਰਟ ਕਰ ਰਹੇ ਹਾਂ। ਹੁਣ ਮੈਂ ਪੱਤੇ ਦੇ ਨੋਕ 'ਚ ਕੱਢ ਲਈ ਬਿਲਕੁਲ ਸੂਈ। ਆਪਾਂ ਪਹਿਲਾਂ ਪੱਤੇ ਕਿੰਨੀ ਵਾਰੀ ਬਣਾ ਚੁੱਕੇ ਹਾਂ, ਚਲੋ ਫਿਰ ਦੇਖੋ ਇੱਥੇ ਨੋਕ 'ਚ ਕੱਢ ਕੇ ਸਿਰੇ ਤੇ ਫਿਰ ਆਪਾਂ ਨੇ ਵਿਚਾਲੋਂ ਜਿਹੇ ਨੂੰ ਇਸ ਤਰ੍ਹਾਂ ਲੈ ਲੈਣਾ, ਇਸ ਤਰ੍ਹਾਂ। ਤੇ ਇਹਨੂੰ ਇੱਧਰਲੀ ਸਾਈਡ ਤੋਂ ਫਿਰ ਆਪਾਂ ਨੇ ਇਸ ਤਰ੍ਹਾਂ ਲੈ ਲੈਣਾ। ਪਹਿਲਾਂ ਆਪਾਂ ਅੱਧਾ ਪੱਤਾ ਭਰਨਾ, ਮੁੜ ਕੇ ਚੱਲ ਦੂਜੀ ਸਾਈਡ ਭਰਨੀ ਹੈ ਮਤਲਬ। ਤੇ ਫਿਰ ਆਪਾਂ ਨੇ ਇੱਥੋਂ ਚੱਕ ਲੈਣੀ ਹੈ ਨੀਚੇ ਤੋਂ ਤੇ ਇੰਨਾ ਕੁ ਤੋਪਾ ਭਰ ਲੈਣਾ ਇਸ ਤਰ੍ਹਾਂ, ਇੰਨਾ ਹੀ ਕਿ ਉੱਤੋਂ ਭਰਨਾ ਹੈ। ਨੀਚੇ ਨੀਚੇ ਆਉਂਦਾ ਜਾਈ ਜਾਣਾ ਆਪਾਂ ਨੇ, ਜਿਵੇਂ ਜਿਵੇਂ ਇਹਦੀ ਟਰੇਸ ਕੀਤਾ ਹੋਇਆ। ਮੈਂ ਪੈਨ ਨਾਲ ਇਹਦਾ ਡਰਾ ਕਰ ਲਿਆ ਡਿਜ਼ਾਈਨ। ਤੇ ਚੱਲ ਆਪਾਂ ਬੂਟੀ ਤੇ ਆਵਾਂਗੇ ਜਦ, ਉਦੋਂ ਦੇ ਥੋੜ੍ਹਾ ਜਿਹਾ ਦੱਸ ਦਾਂਗੇ, ਹੱਥ ਨਾਲ ਹੀ ਹੋ ਜਾਂਦਾ। ਤੇ ਆ ਦੇਖੋ ਨੀਚੇ ਨੀਚੇ ਤੋਂ ਚੱਕੀ ਜਾਣਾ ਇਸ ਤਰ੍ਹਾਂ ਤੇ ਇਹ ਇਸ ਤਰ੍ਹਾਂ। ਪੱਤੇ ਕਈ ਤਰ੍ਹਾਂ ਦੇ ਨੇ, ਜਿਵੇਂ ਮਰਜ਼ੀ ਭਰ ਸਕਦੇ ਹਾਂ ਆਪਾਂ, ਕੱਚੀ ਸਿੰਧੀ ਦੇ ਵੀ ਭਰ ਸਕਦੇ ਹਾਂ ਪੱਤੇ, ਜੇ ਆਪਾਂ ਨੇ ਭਰਨੇ ਨੇ ਕੱਚੀ ਸਿੰਧੀ ਦੇ ਵੀ ਭਰ ਸਕਦੇ ਹਾਂ। ਉਹ ਆਪੋ ਆਪਣੀ ਪਸੰਦ ਹੈ, ਜਿਵੇਂ ਜਿਵੇਂ ਭਰਨਾ ਤੇ ਭਰ ਲਓ। ਦੇਖੋ ਦੂਜੀ ਸਾਈਡ ਫੇਰ ਇਸ ਤਰ੍ਹਾਂ ਹੀ, ਇਸ ਤਰ੍ਹਾਂ, ਤੇ ਥੋੜ੍ਹਾ ਜਿਹਾ ਮੂਹਰੋਂ ਚੱਕ ਲੈਣਾ ਹੈ।
ਇਸ ਤਰ੍ਹਾਂ ਇਹ ਪੱਤੀ ਤਿਆਰ ਹੋ ਗਈ। ਬਸ ਜਿਹੜੀ ਡੰਡੀ ਹੈ, ਉਹ ਆਪਾਂ ਨੇ ਕੁੰਡੀ ਤੋਪੇ ਨਾਲ ਬਣਾਈ ਹੈ ਡੰਡੀ ਸਾਰੀ। ਚਲੋ, ਉਹ ਵੀ ਆਪਾਂ ਥੋੜ੍ਹੀ ਜਿਹੀ ਪਾ ਲੈਂਦੇ ਹਾਂ। ਅਰੇ ਇੱਥੋਂ ਸਟਾਰਟ ਕਰੀ ਹੋਈ ਹੈ ਮੇਰੀ, ਤੇ ਉਹਦੇ ਮੂਹਰੇ ਧਾਗਾ ਰੱਖ ਕੇ, ਮਤਲਬ ਇਹ ਇਸ ਤਰ੍ਹਾਂ ਮੂਹਰੇ। ਇਹ ਦੇਖੋ, ਇੱਥੋਂ ਵਿੱਚ ਦੀ ਕੱਢਣਾ ਆਪਾਂ ਨੇ, ਇਹਦੇ ਵਿੱਚ ਦੀ ਸੂਈ ਨੂੰ ਦੁਬਾਰਾ ਇਸ ਤਰ੍ਹਾਂ ਕੱਢ ਲੈਣਾ, ਇਹਦੇ ਮੂਹਰੇ ਧਾਗਾ ਰੱਖ ਕੇ ਐਵੇਂ ਕਰਨਾ ਤੇ ਇਸ ਤਰ੍ਹਾਂ ਦੁਬਾਰਾ ਫਿਰ ਇਸ ਤਰ੍ਹਾਂ। ਇਹ ਸਾਰੀਆਂ ਡੰਡੀਆਂ ਇਸ ਤਰ੍ਹਾਂ ਬਣ ਜਾਣਗੀਆਂ। ਡੰਡੀ ਪਹਿਲਾਂ ਵੀ ਆਪਾਂ ਨੇ ਬਣਾਈ ਹੋਈ ਹੈ ਤੇ ਸਾਰੀ ਡੰਡੀ ਇਸ ਤਰ੍ਹਾਂ ਹੀ ਬਣ ਜੂਗੀ। ਤੇ ਆਪਾਂ ਨੇ ਫਿਰ ਹੁਣ ਇਹ ਜਿਹੜਾ ਪੱਤਾ ਹੈ, ਇਹ ਪੱਤਾ ਬਣਾਉਣਾ ਇੱਥੇ। ਇਹ ਆਪਾਂ ਨੇ ਪਹਿਲਾਂ ਡਰਾ ਕਰ ਲਿਆ ਪੈਨ ਨਾਲ। ਪੈਨ ਨਾਲ ਡਰਾ ਕੀਤਾ। ਦੇਖੋ ਵੀ ਆਪਾਂ ਨੇ ਇੱਥੋਂ ਪਹਿਲਾਂ ਦੋ ਲਾਈਨਾਂ ਐਵੇਂ ਖਿੱਚ ਲਈਆਂ, ਫਿਰ ਇਹਨੂੰ ਇਸ ਤਰ੍ਹਾਂ ਕਰ ਲਿਆ, ਫਿਰ ਨੀਚੇ ਲੈ ਕੇ ਫਿਰ ਇਸ ਤਰ੍ਹਾਂ ਕਰ ਲਿਆ, ਤੇ ਫਿਰ ਆਪਾਂ ਨੇ ਇਸ ਤਰ੍ਹਾਂ ਖਿੱਚਤਾ। ਇਹਦੇ ਬਰਾਬਰ ਆਹ ਵਾਲਾ, ਇਹਦੇ ਬਰਾਬਰ ਆਹ ਵਾਲਾ, ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਨੇ ਇਹਦੇ ਤਣਾਈ ਕਰਨੀ ਹੈ ਇਹਦੀ। ਇੱਥੋਂ ਧਾਗਾ ਖਿੱਚ ਕੇ ਇੱਥੇ ਲਿਆਉਣਾ, ਇੱਥੋਂ ਇੱਥੇ, ਫਿਰ ਐਵੇਂ ਆਹ ਖੁੰਝਿਆਂ ਤੋਂ, ਮਤਲਬ ਇੱਧਰੋਂ ਤਿੰਨ ਵਾਰੀ ਇੱਧਰੋਂ ਹੋਊਗਾ, ਤਿੰਨ ਵਾਰੀ ਇੱਧਰੋਂ। ਇਹ ਆਪਣਾ ਡਿਜ਼ਾਈਨ ਬਣ ਗਿਆ ਇਸ ਤਰ੍ਹਾਂ ਪੱਤੇ ਦਾ। ਫਿਰ ਆਪਣਾ ਫਲਾਵਰ ਦੇਖਾਂਗੇ ਆਪਾਂ। ਤੇ ਇਹ ਪੱਤੇ ਦਾ ਡਿਜ਼ਾਈਨ ਬਣ ਗਿਆ। ਪੱਤਾ ਇਸੇ ਵਾਂਗੂ ਭਰਿਆ ਜਾਊਗਾ ਜਿਵੇਂ ਆਪਾਂ ਇਹ ਭਰਾਂਗੇ ਫਲਾਵਰ ਇਸ ਤਰ੍ਹਾਂ। ਇੱਥੋਂ ਮੈਂ ਕੱਢ ਲਿਆ, ਸਟਾਰਟ ਕਰ ਲਿਆ। ਇੱਥੋਂ ਨੀਚੋਂ ਚੌਰਸ ਰੱਖਿਆ ਹੋਇਆ ਮੈਂ, ਇੱਥੋਂ ਥੋੜ੍ਹਾ ਜਿਹਾ ਸੂਈ ਐਂ ਕੱਢ ਲਈ ਇਸ ਤਰ੍ਹਾਂ, ਆਹ ਖੁੰਝੇ ਚੋਂ ਫਿਰ ਇਸ ਖੁੰਝੇ 'ਚ, ਠੀਕ ਹੈ ਜੀ। ਤੇ ਇੱਥੋਂ ਫਿਰ ਆਪਾਂ ਨੇ ਥੋੜ੍ਹਾ ਜਿਹਾ ਚੱਕ ਲਿਆ ਇਸ ਤਰ੍ਹਾਂ, ਫਿਰ ਇੱਥੋਂ ਆਹ ਖੁੰਝੇ 'ਚ।
ਇਹਨੂੰ ਨੀਚੇ ਲੈ ਗਏ ਆਪਾਂ, ਤੇ ਆਪਾਂ ਨੇ ਫਿਰ ਇੱਥੋਂ ਦੀ ਸੂਈ ਦੁਬਾਰਾ ਕੱਢ ਲਈ। ਇਹ ਤਣਿਆ ਗਿਆ। ਹੁਣ ਇਹ ਹੋ ਗਿਆ 3 ਇੱਧਰ, 3 ਇੱਧਰ, 6 ਹੋ ਗਈਆਂ। ਹੁਣ ਆਪਾਂ ਇਹਨੂੰ ਪਹਿਲਾਂ ਚੱਕ ਲੈਣਾ, ਇੱਕ ਨੂੰ ਦੱਬ ਲੈਣਾ, ਚੱਕ ਲੈਣਾ, ਦੱਬ ਲੈਣਾ, ਤੇ ਇੱਧਰੋਂ ਗੋਲ ਘੁਮਾ ਲੈਣਾ। ਅਰੇ ਇਹਦੇ ਉੱਤੋਂ ਦੀ ਹੋਊਗਾ ਧਾਗਾ, ਐ ਆ ਚੱਕਿਆ ਗਿਆ। ਇਹ ਆਪਣੇ ਆਪ ਹੀ ਇੱਕ ਚੱਕਿਆ ਜਾਇਆ ਕਰੂ, ਇੱਕ ਦੱਬਿਆ ਜਾਇਆ ਕਰੂਗਾ। ਇਹ ਹੁਣ ਆਪਾਂ ਨੇ ਇੱਕ ਇੱਕ ਆਹ ਛੱਡ ਦੇਣੀ ਹੈ, ਇੱਧਰੋਂ ਵੀ ਛੱਡ ਦੇਣੀ, ਇੱਧਰੋਂ ਵੀ ਛੱਡ ਦੇਣੀ। ਹੁਣ ਆਪਾਂ ਨੇ ਚਾਰਾਂ ਨੂੰ ਉਹ ਕਰਨਾ, ਮਤਲਬ ਚੱਕ ਦੱਬ ਕਰਨੀ ਹੈ ਚਾਰਾਂ ਦੀ। ਫਿਰ ਹੁਣ ਆਪਾਂ ਨੇ ਇਹਦਾ ਵੀ ਇੱਕ ਇੱਕ ਫੇਰ ਛੱਡ ਦੇਣਾ। ਹੁਣ ਆਪਾਂ ਨੇ ਦੋ ਰਹਿ ਗਏ, ਇਹ ਦੋ ਹੀ ਚੱਕਾਂਗੇ ਆਪਾਂ। ਆਹ ਤਾਂ ਪਾ ਲਈ ਇੱਕ ਧਾਗਾ ਆਇਆ। ਹੁਣ ਇਹ ਦੋ ਚੱਕੂ, ਇੱਕ ਆਹ ਇਸ ਇੱਧਰੋਂ ਤੇ ਇਹ ਇੱਧਰੋਂ। ਇਸ ਤਰ੍ਹਾਂ ਇਹ ਪੱਤਾ, ਇਹ ਪੱਤੇ ਆਪਾਂ ਸਾਰੇ ਵਿੱਚ ਪਾਏ ਹੋਏ ਨੇ। ਇਹ ਛਾਪਣਾ ਜਿਵੇਂ ਪੱਤਾ ਛਾਪਿਆ ਉਸ ਤਰ੍ਹਾਂ ਛਾਪਣਾ। ਇੱਕ ਵਰਗ ਖਾਨਾ ਮਾਰ ਲਓ ਪੂਰਾ ਚੌਰਸ, ਬਿਲਕੁਲ ਚੌਰਸ ਹੋਵੇ। ਜਿੱਡਾ ਸੋਹਣੇ ਫਲਾਵਰ ਬਣਾਉਣਾ, ਛੋਟਾ ਬਣਾਉਣਾ, ਵੱਡਾ, ਉਹ ਤੁਹਾਡੀ ਇੱਛਾ। ਉਹਦੇ ਵਿੱਚ ਆਪਾਂ ਇਸ ਢੰਗ ਨਾਲ ਵੀ ਉਹਦੇ 'ਚ ਐਂ ਕਾਟੀ ਮਾਰ ਕੇ, ਫਿਰ ਇੱਧਰੋਂ ਇੱਧਰ ਮਾਰ ਕੇ, ਇੱਥੋਂ ਐਵੇਂ ਅਤੇ ਇੱਥੋਂ ਐਵੇਂ, ਤਾਂ ਵਿਚਕਾਰ ਕਰ ਲਾਂਗੇ। ਉਸ ਵਿਚਕਾਰ ਤੋਂ ਫਿਰ ਇੱਕ ਇੱਧਰ ਬਿੰਦੀ ਲਾ ਕੇ ਇੱਧਰ, ਅਤੇ ਓਨੇ ਓਨੇ ਫਾਸਲੇ 'ਤੇ ਆਪਾਂ ਬਿੰਦੀਆਂ ਲਾ ਲਾਂਗੇ। ਫਿਰ ਉਹਦੇ ਹਿਸਾਬ ਨਾਲ ਹੁਣ ਆਪਾਂ ਨੇ ਇੱਥੋਂ ਡਰਾ ਕਰ ਲਿਆ ਇਸ ਤਰ੍ਹਾਂ ਵਿਚਕਾਰੋਂ, ਫਿਰ ਐਵੇਂ ਜਿਵੇਂ ਜਿਵੇਂ ਆਹ ਬਿੰਦੀਆਂ ਲਾਵਾਂਗੇ ਇੱਧਰ ਆਪਾਂ ਖਾਨੇ, ਉਸ ਤਰ੍ਹਾਂ ਇਹ ਆਹ ਜਿਹੜੀ ਆਹ ਚੀਜ਼ ਹੈ ਠੁੰਗ ਜੀ, ਮਤਲਬ ਇਹਦੀ ਬਣੀ ਪੱਤੇ ਦੀ, ਉਸ ਹਿਸਾਬ ਨਾਲ ਇਹ ਬਣ ਜੂ। ਜਾਂ ਜੇ ਸਿੱਧਾ ਹੀ ਬਣਾਉਣਾ ਤਾਂ ਇਸ ਤਰ੍ਹਾਂ ਆਪਾਂ ਚਾਰ ਪੱਤੇ ਚਾਰਾਂ ਖੁੰਝਿਆਂ 'ਚ ਬਣਾ ਲੈਣੇ, ਅੱਧ ਕਰਕੇ ਅੱਧਾ ਪੱਤਾ ਉੱਧਰ, ਅੱਧਾ ਉੱਧਰ।
ਹੁਣ ਅੱਧਾ ਪੱਤਾ ਆਪਾਂ ਨੇ ਇੱਧਰ ਬਣਾ ਲਿਆ ਤੇ ਅੱਧਾ ਇੱਧਰ ਬਣ ਜੂ, ਇਸ ਤਰ੍ਹਾਂ ਡਿਜ਼ਾਈਨ ਬਣ ਜੂਗਾ। ਤੇ ਬਸ ਇਹ ਡਿਜ਼ਾਈਨ ਸੌਖਾ ਹੀ ਹੈ, ਇਹ ਵੱਧ ਘੱਟ ਆਪਾਂ ਕਰ ਸਕਦੇ ਹਾਂ। ਮਤਲਬ ਇਹ 7 ਵੀ 8 ਵੀ ਹੋ ਜਾਣਗੇ, ਇਹ ਇੱਛਾ ਮੁਤਾਬਕ ਆਪਦੀ, ਵੱਡਾ ਕਰਨਾ ਛੋਟਾ ਕਰਨਾ ਜਿਵੇਂ ਜਿਵੇਂ। ਇਹ ਵੀ ਸਟਾਰਟ ਵਾਸਤੇ ਐਵੇਂ ਹੀ ਹੈ ਜਿਵੇਂ ਆ ਹੈ। ਪਹਿਲਾਂ ਆਪਾਂ ਤਨਾਈ ਕਰ ਲੈਂਦੇ ਹਾਂ ਉਹ ਕੱਢ ਕੇ। ਇਹ 6 6 ਹੋਣਗੇ ਸਾਰਿਆਂ ਦੇ, ਉਸ ਹਿਸਾਬ ਨਾਲ 6 6 ਕਰੀ ਜਾਂਦੇ ਨੇ। ਦੇਖੋ ਇਹ ਸਾਰੇ ਹੁਣ ਤਣੀ ਗਈ। ਫਿਰ ਆਪਾਂ ਨੇ ਇਹਦੀ ਇੱਥੇ ਇੱਕ ਪੱਤਾ ਮਤਲਬ ਜਿਹੜਾ ਬਣਾਉਣਾ ਉਹਦੀ ਜੜ 'ਚ ਕੱਢ ਲੈਣਾ। ਆ 6 ਨੇ, ਹੁਣ ਇੱਥੇ ਤੱਕ ਬਣਾਉਣਾ ਆਪਾਂ ਨੇ। 6 ਇਹਦੇ ਰੱਖ ਦਾਂਗੇ, 6 ਇਹਦੇ, ਸਾਰਿਆਂ ਦੇ 6 6 ਨੇ। ਉਹੀ ਚੱਪ ਆਪਾਂ ਨੇ ਇੱਧਰੋਂ ਚੱਕ ਦੱਬ ਕਰ ਦੇਣੀ ਹੈ। ਬਸ ਇਸੇ ਤਰ੍ਹਾਂ ਹੀ ਇਹ 4 ਤੇ 4 ਭਰੇ ਜਾਣਗੇ।
ਇਹ ਧਾਗਾ ਜਿਹੜਾ ਮੈਂ ਗੁੱਟੀ ਪੂਰੇ ਦੀ ਪੂਰੀ ਰੱਖ ਲਈ, ਇਹ ਧਾਗਾ ਪਾਇਆ ਜਿਹੜਾ ਇਹਦੇ 'ਚ ਤੇ 6 6 ਲੜਾਈ। ਹੁਣ ਆਪਾਂ ਨੇ ਆਹ ਇੱਕ ਇੱਕ ਛੱਡ ਦੇਣਾ, ਜਦ ਵੀ ਹੁਣ ਪਾਵਾਂਗੇ ਆਪਾਂ ਇੱਕ ਇੱਕ ਛੱਡ ਦੇਣਾ ਇਹਦਾ, ਫਿਰ ਚਾਰ ਰਹਿ ਜਾਣਗੇ ਪਹਿਲਾਂ ਵਾਂਗੂ, ਪੱਤੇ ਵਾਂਗੂ ਉਹੀ ਚੀਜ਼ ਆ ਬਸ। ਹੁਣ ਇੱਕ ਵਾਰੀ ਆਪਾਂ ਪਾ ਲੈਂਦੇ ਹਾਂ, ਸਪੇਸ ਹੈਗੀ ਆ। ਤੇ ਇਸ ਤਰ੍ਹਾਂ ਹੁਣ ਆਪਾਂ ਨੇ ਛੱਡਤਾ ਇਹਨੂੰ, ਆਲੇ ਦੁਆਲੇ ਨੂੰ ਦੋਵਾਂ ਨੂੰ ਛੱਡ ਦੋ। ਇਹ ਗੁੱਟੀ ਆ ਜਿਹੜੀ ਮਲਟੀ ਕਲਰ ਜਿਹੀ ਦੀ ਹੈ ਨਾ, ਇਸ ਕਰਕੇ ਫਿਰ ਆਪਣੇ ਆਪ ਹੀ ਰੰਗ ਆਈ ਜਾਂਦਾ। ਕਿਤੇ ਇਹ ਆ ਗਿਆ ਰੰਗ, ਕਿਤੇ ਵਾਈਟ ਆ ਗਿਆ। ਤੇ ਇਸ ਤੋਂ ਬਾਅਦ ਹੁਣ ਆਪਣੇ ਆ ਦੋ ਰਹੇ ਬਸ, ਇਹ ਚੱਕ ਲੈਣੇ ਨੇ ਆਪਾਂ ਨੇ, ਇੱਧਰੋਂ ਇਹ, ਇੱਧਰੋਂ ਇਹ, ਇਸ ਤਰ੍ਹਾਂ ਕਰ ਲੈਣਾ ਬਸ। ਇਸ ਤਰ੍ਹਾਂ ਹੀ ਸਾਰੇ ਦੇ ਸਾਰੇ ਆ ਚਾਰੇ ਪੱਤੇ ਪੈ ਜਾਣਗੇ ਤੇ ਫਲਾਵਰ ਬਣ ਜੂ ਬਸ। ਨੀਚੇ ਧਾਗਾ ਲੈ ਗਏ ਆਪਾਂ ਫਿਰ, ਤੇ ਆਪਾਂ ਦੂਜਾ ਸਟਾਰਟ ਕਰਨਾ ਜਦ, ਫਿਰ ਆਪਾਂ ਇੱਥੋਂ ਦੁਬਾਰਾ ਸੂਈ ਕੱਢ ਲੈਣੀ ਆ ਤੇ ਆਪਾਂ ਇਹਦੇ 6 ਗਿਣ ਲੈਣੇ, 1 2 3 4 5 6, ਇੱਥੇ ਤੱਕ ਕਰਾਵਾਂਗੇ ਬਸ। ਇਹਨਾਂ ਨੂੰ ਚੱਕ ਦੱਬ ਕਰ ਲਓ ਤੇ ਇਸ ਤਰ੍ਹਾਂ ਹੀ ਇਹ ਸਾਰਾ ਫਲਾਵਰ ਬਣ ਜੂਗਾ, ਸਾਰਾ ਇੰਨਾ ਐਵੇਂ ਬਣ ਕੇ ਤਿਆਰ ਹੋ ਜੂਗਾ। ਤੇ ਇੱਥੇ ਵਿਚਕਾਰ ਉਰੇ ਮੋਤੀ ਲੱਗ ਜੂਗਾ ਆਹ ਵਾਲਾ।
ਆਪਾਂ ਇੱਥੇ ਮੋਤੀ ਲਾ ਦਾਂਗੇ ਤੇ ਸਾਰਾ ਤਿਆਰ ਹੋ ਗਿਆ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਹਨਤ ਬਹੁਤ ਲੱਗਦੀ ਹੈ ਤੇ ਇਹਦੇ ਵਿੱਚ ਆਪਾਂ ਜੇ ਥੋੜ੍ਹਾ ਜਿਹਾ ਵੀ ਹੌਸਲਾ ਦੇ ਦੋਗੇ ਤਾਂ ਬਹੁਤ ਵਧੀਆ। ਤੇ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਇਹ ਜ਼ਰੂਰ ਕਰਿਆ ਕਰੋ, ਹੌਸਲਾ ਵਧਾਇਆ ਕਰੋ। ਆਪਾਂ ਹੋਰ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਧੰਨਵਾਦ, ਸਤਿ ਸ਼੍ਰੀ ਅਕਾਲ।